ਹਲ ਹਲ ਬਸ। Janta di awaz ਚਾਹੁੰਦੇ ਵੀ ਸਾਡੇ ਤੋਂ ਸਵਾਗਤ ਹੈ। ਇਸ ਵਕਤ ਅਸੀਂ ਖੜੇ ਹਾਂ ਮਹਿਲ ਕਲਾਂ, ਸਾਡੇ ਨਾਲ ਸਰ ਮੌਜੂਦ ਹੈ ਕਿ ਅੱਜ ਪੰਦਰਾਂ ਅਗਸਤ ਦੇ ਉੱਤੇ ਜਿਹੜੀ ਬੱਚਿਆਂ ਨੇ ਕਰੋਗਰਾਫੀ ਕੀਤੀ ਹੈ, ਕਾਫੀ ਸੋਹਣਾ ਕੰਮ ਕੀਤਾ। ਗੱਲਬਾਤ ਕਰਦੇ ਸਰ ਦੇ ਨਾਲ, ਉਹਨਾਂ ਦਾ ਕੀ ਕਹਿਣਾ। ਹਾਂਜੀ ਸਰ, ਕੀ ਕਹਿਣਾ ਚਾਹੋਗੇ? ਤੁਹਾਡੇ ਬੱਚਿਆਂ ਨੇ ਬਹੁਤ ਵਧੀਆ ਪਰਫਾਰਮੈਂਸ ਕੀਤੀ ਹੈ।
ਸਭ ਤੋਂ ਪਹਿਲਾਂ ਤਾਂ ਅੱਜ ਆਜ਼ਾਦੀ ਦਿਹਾੜੇ ਦੀ ਲੱਖ ਲੱਖ ਵਧਾਈ। ਉਪ ਮੰਡਲ ਪ੍ਰਸ਼ਾਸਨ ਮਹਿਲ ਕਲਾਂ ਵੱਲੋਂ ਇਹ ਅੱਜ ਸਾਡਾ ਤੀਜਾ ਆਜ਼ਾਦੀ ਦਿਹਾੜਾ ਮਨਾ ਰਹੇ ਹਾਂ ਅਸੀਂ, ਕਿਉਂਕਿ ਜਦੋਂ ਸਬ ਡਿਵੀਜ਼ਨ ਮਹਿਲ ਕਲਾਂ ਬਣੀ ਸੀ ਤਾਂ ਉਸ ਤੋਂ ਬਾਅਦ ਇਹ ਤੀਜਾ ਆਜ਼ਾਦੀ ਦਿਹਾੜਾ ਹੈਗਾ, ਜਿਹਦੇ ਵਿੱਚ ਸਾਡੇ ਮਹਿਲ ਕਲਾਂ ਸਬ ਤਹਿਸੀਲ ਦੇ ਲਗਭਗ ਸਤਾਈ ਪਿੰਡ ਨੇ ਇਹਦੇ ਵਿੱਚ ਆਉਂਦੇ ਨੇ ਅਤੇ ਉਹਦੇ ਵਿੱਚੋਂ ਪੰਦਰਾਂ ਵੀਹ ਸਕੂਲਾਂ ਨੇ, ਚਾਹੇ ਉਹ ਸਰਕਾਰੀ ਨੇ ਚਾਹੇ ਪ੍ਰਾਈਵੇਟ ਨੇ, ਉਹਨਾਂ ਨੇ ਭਾਗ ਲਿਆ। ਉਹਨਾਂ ਨੇ ਦੇਸ਼ ਭਗਤੀ ਦੇ ਗੀਤ ਗਾਏ, ਉਹਨਾਂ ਨੇ ਕੋਰੀਓਗ੍ਰਾਫੀ ਕੀਤੀ, ਉਹਨਾਂ ਨੇ ਨਾਟਕ ਕੀਤੇ ਅਤੇ ਬਹੁਤ ਹੀ ਅੱਜ ਖੁਸ਼ੀਆਂ ਭਰਿਆ ਮਾਹੌਲ ਸੀ ਅਤੇ ਸਾਰੇ ਲੋਕ ਭਰਵਾਂ ਇਕੱਠ ਸੀਗਾ, ਬਹੁਤ ਜ਼ਿਆਦਾ ਸਹਿਯੋਗ ਸੀ ਲੋਕਾਂ ਦਾ।
ਜੀ ਪੁੱਤਰ, ਕੀ ਕਹਿਣਾ ਚਾਹੋਗੇ? ਅੱਜ ਸਟੇਜ ਦੇ ਉੱਤੇ ਤੁਸੀਂ ਪਰਫਾਰਮੈਂਸ ਕੀਤਾ ਨਾ, ਤੇ ਸਟੇਜ ਤੇ ਪਰਫਾਰਮੈਂਸ ਕਰਨਾ ਕੋਈ ਖਾਲਾ ਜੀ ਦਾ ਬੜਾ ਨਹੀਂ ਹੈਗਾ। ਤੁਹਾਡੀ ਤਿਆਰੀ ਕਿੰਨਾ ਵੱਲੋਂ ਕਰਾਈ ਗਈ ਆ?
ਸਾਡੀ ਤਿਆਰੀ ਕਰਨ ਬਾਤੀ ਸਰ ਨੇ ਕਰਵਾਈ। ਇਹ ਸਾਡੇ ਪਹਿਲਾਂ ਸਾਇੰਸ ਦੇ ਟੀਚਰ ਨੇ।
ਤੇ ਕਿਹੜਾ ਸਕੂਲ ਹੈ ਤੁਹਾਡਾ?
ਗਵਰਨਮੈਂਟ ਹਾਈ ਸਕੂਲ ਮਹਿਲ ਖੁਰਦ।
ਓਕੇ, ਕੀ ਕਹਿਣਾ ਚਾਹੋਗੇ ਤੁਸੀਂ? ਪਰਫਾਰਮੈਂਸ ਤੇ ਕਾਫੀ ਲੋਕਾਂ ਵੱਲੋਂ ਵਧੀਆ ਰਿਸਪੌਂਸ ਮਿਲਿਆ ਨਾ, ਤੁਹਾਡੇ ਆਸ-ਪਾਸ ਦੇ ਲੋਕਾਂ ਨੇ ਵੀ ਤੁਹਾਨੂੰ ਸਟੇਜ ਤੇ ਪਰਫਾਰਮੈਂਸ ਕਰਦੇ ਹੋਏ ਦੇਖਿਆ।
ਸਾਨੂੰ ਬਹੁਤ ਵਧੀਆ ਲੱਗਿਆ ਕਿ ਸਾਨੂੰ ਲੋਕਾਂ ਨੇ ਦੇਖਿਆ, ਸਾਡੀ ਵੀਡੀਓਜ਼ ਵੀ ਬਣੀਆਂ ਅਤੇ ਸਾਨੂੰ ਬਹੁਤ ਵਧੀਆ ਲੱਗਿਆ। ਸਾਡੀ ਤਿਆਰੀ ਵੀ ਕ- ਕਰਨ ਪਾਤੀ ਸਰ ਨੇ ਬਹੁਤ ਵਧੀਆ ਕਰਵਾਈ ਸੀ।
ਬੱਚੇ ਮੌਜੂਦ ਹੈ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਪੁੱਤਰ, ਕੀ ਕਹਿਣਾ ਚਾਹੋਗੇ?
ਮੈਂ ਫਸਟ ਟਾਈਮ ਆਜ਼ਾਦੀ ਦਿਹਾੜੇ 'ਤੇ ਪਰਫੋਰਮੈਂਸ ਦਿੱਤੀ ਆ ਅਤੇ ਮੈਨੂੰ ਪਹਿਲਾਂ ਬਹੁਤ ਡਰ ਲੱਗ ਰਿਹਾ ਸੀ, ਪਰ ਸਾਡੇ ਹੈੱਡ ਸਰ ਕੁਲਦੀਪ ਸਿੰਘ ਸਰ ਨੇ ਸਾਨੂੰ ਸਮਝਾਇਆ ਵੀ ਜਿਵੇਂ ਉਹ ਸਟੇਜ 'ਤੇ ਚੜ੍ਹ ਜਾਂਦਾ ਬੱਚਾ, ਡਰਨ ਦੀ ਲੋੜ ਨਹੀਂ ਹੈਗੀ। ਇਸ ਲਈ ਮੈਨੂੰ ਬਹੁਤ ਵਧੀਆ ਲੱਗਿਆ ਅੱਜ, ਮੈਨੂੰ ਬਿਲਕੁਲ ਵੀ ਡਰ ਨਹੀਂ ਲੱਗਿਆ ਸਟੇਜ 'ਤੇ।
ਠੀਕ ਹੈ।
ਹਾਂਜੀ।
ਇਹ ਸੀਗੇ ਸਾਡੇ ਨਾਲ ਸਕੂਲ ਦੇ ਬੱਚੇ ਜਿਨ੍ਹਾਂ ਨੇ ਪਰਫਾਰਮੈਂਸ ਕਾਫੀ ਵਧੀਆ ਕੀਤੀ ਗਈ ਹੈ। ਜਿਵੇਂ ਤੁਹਾਨੂੰ ਸਰ ਨੇ ਦੱਸਿਆ ਹੈਗਾ ਕਿ ਬੱਚੇ ਜਿਹੜੀ ਇਹਨਾਂ ਤਿਆਰੀ ਕਰਵਾਈ ਗਿਆ, ਜਿਵੇਂ ਤੁਹਾਨੂੰ ਅਸੀਂ ਇਹਨਾਂ ਦੇ ਨਾਲ ਮਿਲਾਇਆ, ਇਸ ਤਰ੍ਹਾਂ ਤੁਹਾਡੇ ਸਾਹਮਣੇ ਹੋਰ ਵੀ ਇਸੇ ਤਰ੍ਹਾਂ ਦੀਆਂ ਨਵੇਂ ਨਵੇਂ ਨਿਊਜ਼ ਲੈ ਕੇ ਫਿਰ ਹਾਜ਼ਰ ਹੋਵਾਂਗੇ। ਸਾਡੀ ਹਰ ਖਬਰ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ। ਇਸੇ ਤਰ੍ਹਾਂ ਦੀ ਖਬਰ ਲੈ ਕੇ ਫਿਰ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ।